ਹੋਰ ਸੁਣਾ ਵੀਰੇ, ਬੜੇ ਦਿਨਾਂ ਬਾਅਦ ਗੇੜਾ ਮਾਰਿਆ।
ਉਹ ਬਸ ਭੈਣੇ, ਮੈਂ ਸੋਚਿਆ ਥੋੜੇ ਤਿਉਹਾਰਾਂ ਦਾ ਦਿਨ ਹੈ, ਪੈਸੇ ਪੂਸੇ ਵੱਟ ਲਈਏ।
ਹਾਂ ਹਾਂ ਵੀਰੇ, ਇਹ ਵੀ ਤੇਰੀ ਗੱਲ ਸਹੀ।
ਉਹ ਆਪਣਾ ਕਾਲਾ ਨਹੀਂ ਬੈਠਾ?
ਹਾਂ ਹਾਂ ਵੀਰੇ, ਆਪਣਾ ਕਾਲਾ ਹੀ ਹੈ।
ਭੈਣੇ, ਅੱਗੇ ਤੇ ਬੜੇ ਚਾਵਾਂ ਨਾਲ ਮਿਲਦਾ ਸੀ ਮੈਨੂੰ, ਹੁਣ ਇਹਨੂੰ ਕੀ ਹੋ ਗਿਆ?
ਕੀ ਦੱਸਾਂ ਵੀਰੇ, ਇਹ ਤਾਂ ਬਸ ਹੁਣ ਸੋਟੀ ਨਾਲ ਹੀ ਚੱਲਦਾ।
ਛੋਟੀਆਂ ਨਾ। ਕੋਈ ਨਾ ਭੈਣੇ, ਹੌਸਲਾ ਰੱਖੋ, ਪਰਮਾਤਮਾ ਸਭ ਸਹੀ ਕਰੂਗਾ।
ਵੀਰੇ, ਇੱਕ ਮਿੰਟ ਬੈਠੀ, ਮੈਂ ਕਾਲੇ ਨੂੰ ਠਾਲ ਕੇ ਆਵਾਂ।
ਸਤਿ ਸ਼੍ਰੀ ਅਕਾਲ ਸਾਨੂੰ, welcome to my YouTube channel. ਤੇ ਅੱਜ ਆਪਾਂ ਦੱਸਾਂਗੇ ਇਹਨੂੰ ਬਿਹਾਈਂਡ ਦਾ ਸੀਨ। ਤੇ ਵੀਡੀਓ ਬੜੀ ਐਂਡ ਹੋਣ ਵਾਲੀ ਆ, ਫਨੀ ਹੋਣ ਵਾਲੀ ਆ, ਤੇ ਸਕਿਪ ਨਾ ਕਰਿਓ ਤੇ ਜ਼ਰੂਰ ਦੇਖਿਓ, ਠੀਕ ਆ ਜੀ। ਤੇ ਆਪਣੀ ਵੀਡੀਓ ਕਿਵੇਂ ਸ਼ੂਟ ਹੁੰਦੀ ਆ, ਤੁਹਾਨੂੰ ਸਾਰੀ ਡਿਟੇਲ ਦੱਸਾਂਗੇ ਆਪਾਂ। ਚਲੋ ਆ ਜਾਓ ਫਿਰ।
ਅੱਛਾ, ਲੈ ਲਾ, ਦੇਖਣਾ, ਟਰਾਈ ਕਰਕੇ ਦੇਖ ਲਾ ਫੋਨ।
ਗੁੱਸੇ 'ਚ।
ਹਾਏ, ਹਾਸਾ ਬੜਾ ਆਉਣਾ ਵੇਖੀ।
ਉਹ ਸਟਾਰਟ ਭਾਬੀ।
ਮੈਨੂੰ ਸਮਝ ਨਹੀਂ ਆਈ, ਹਾਏ ਹਾਸਾ ਪੈ ਗਿਆ। ਕੀ ਦੱਸਾਂ ਵੀਰੇ, ਹਾਏ ਇਹ ਤਾਂ ਬਸ ਹੁਣ ਸੋਟੀ ਨਾਲ ਹੀ ਚੱਲਦਾ।
ਅੱਛਾ, ਮੈਂ ਕਹਿੰਦਾ ਨਾ। ਹਾਂ, ਇਹ ਸ਼ੂਟ ਵਧੀਆ।
ਬੋ
ਦੁਬਾਰਾ ਦੁਬਾਰਾ ਛੋੜ ਲਓ ਵਾਲਾ ਸੋਟੀਆਂ ਨਾਲ।
ਨਹੀਂ ਤੂੰ ਨਹੀਂ।
ਨਹੀਂ, ਹੋਰ ਸੁਣਾ,
ਉਹ ਮੈਂ ਇਹਨਾਂ ਦਾ ਵੀਰੇ ਕਹਿਣਾ ਮਾਮਾ।
ਆਹੋ, ਤੇ ਤੂੰ ਭੈਣ ਕਹਿਣਾ।
ਹੋਰ ਸੁਣਾ ਵੀਰੇ ਤੂੰ ਕੀ? ਨਹੀਂ, ਹਾਲ ਪੁੱਛਣਾ।
ਤੇ ਬਾਅਦ 'ਚ ਇਹਨੇ ਬੋਲਣਾ, ਹਾਂ ਭੈਣੇ ਮੈਂ ਏਦਾਂ, ਹਾਂ ਵੀਰੇ ਇਹ ਵੀ ਤੇਰੀ ਗੱਲ ਠੀਕ ਆ। ਇਹਨੇ ਕਹਿਣਾ ਮੈਂ ਕੰਮਾਂ ਕਾਰਾਂ 'ਚ, ਮੈਂ ਕਿਹਾ ਪੈਸੇ ਕਮਾ ਕਮਾ ਲਈਏ, ਠੀਕ ਹੈ ਨਾ।
ਠੀਕ ਹੈ, ਤੇਰੀ ਗੱਲ ਠੀਕ ਆ।
ਹਾਂ ਵੀਰੇ ਇਹ ਵੀ ਤੇਰੀ ਗੱਲ ਠੀਕ ਆ।
ਹਾਂ, ਫਿਰ ਇਹਨੇ ਕਹਿਣਾ ਕੁਛ ਕਿ ਉਹ ਕਾਲਾ ਨਹੀਂ ਬੈਠਾ?
ਆਹੋ, ਇਹਨੇ ਕਹਿਣਾ ਆਹੋ,
ਹਾਂ ਹਾਂ
ਉਹ ਤੇ ਬਾਅਦ ਚ
ਹਾਂ ਹਾਂ ਵੀਰੇ ਆਪਣਾ
ਵੀਰੇ, ਆਪਣਾ ਕਾਲਾ ਹੀ ਆ।
ਕਰਾਂਗੇ, ਪਹਿਲਾਂ ਇੱਕ ਸ਼ੋਟ ਕਰ ਲਈਏ।
ਕਾਲਾ ਹੀ ਆ।
ਹਾਂ, ਚਲੋ ਚਲੋ ਚਲੋ।
ਇੱਧਰ ਦੇਖ ਕੇ ਬੋਲਣਾ ਕਾਲਾ, ਠੀਕ ਹੈ। ਹਾਂ ਹਾਂ ਵੀਰੇ ਉਹ ਆਪਣਾ ਕਾਲਾ ਹੀ ਆ, ਠੀਕ ਹੈ।
ਆਹ
ਤਾਂ
ਹਾਂ ਨਾ ਪੜਤਾ ਯਾਦ ਹੋ ਗਈ ਨੇ।
ਸੁਣਾ ਵੀਰੇ, ਬੜੇ ਦਿਨਾਂ ਬਾਅਦ ਗੇੜਾ ਮਾਰਿਆ। ਠੀਕ ਹੈ, ਚਲੋ।
ਆਹੋ, ਵਨ
ਹੋਰ ਸੁਣਾ ਵੀਰੇ, ਬੜੇ ਦਿਨਾਂ ਬਾਅਦ ਗੇੜਾ ਮਾਰਿਆ।
ਨੈਚੁਰਲ ਬੋਲਣਾ ਵਾ, ਠੀਕ ਆ, ਠੀਕ।
ਉਹ ਬਸ ਭੈਣੇ, ਮੈਂ ਸੋਚਿਆ ਥੋੜੇ ਤਿਉਹਾਰਾਂ ਦਾ ਦਿਨ ਹੈ, ਪੈਸੇ ਪੂਸੇ ਵੱਟ ਲਈਏ।
ਮੈਂ ਤੇ ਚੋਰੀ ਕਰਨ ਡਈ ਆ।
ਮੈਂ ਕਿਹਾ, ਸੌਰੀ ਸੌਰੀ, ਦਿਖਾ ਪਹਿਲਾਂ ਮੈਨੂੰ ਦਿਖਾ ਕਿੱਧਰ
ਆ ਬੋਲ ਤੇ ਬੋਲ
ਹਾਂ ਵੀਰੇ।
ਬਣਿਆ।
ਥੋੜਾ।
ਹਾਂ
ਵਨ ਟੂ ਥ੍ਰੀ, ਉਧਰ ਦੇਖ ਕੇ।
ਹਾਂ ਹਾਂ, ਇਹ ਵੀ ਗੱਲ ਤੇਰੀ ਬਿਲਕੁਲ ਠੀਕ ਆ।
ਹਾਂ ਹਾਂ ਵੀਰੇ ਆ ਵੀ ਤੇਰੀ ਗੱਲ ਸਹੀ ਆ।
तो ठीक, ਬਿਲਕੁਲ ਠੀਕ ਹੈ, ਵੀ ਸੇਮ ਹੀ ਹੋ ਗਈ।
ਨਹੀਂ ਨਹੀਂ, ਹਾਂ ਹਾਂ ਵੀਰੇ ਉੱਚੀ ਥੋੜਾ। ਹਾਂ ਹਾਂ ਵੀਰੇ ਆ ਵੀ ਤੇਰੀ ਗੱਲ ਸਹੀ ਆ।
ਹੂੰ।
ਰੁਕ ਜਾਓ, ਵਨ ਟੂ ਥ੍ਰੀ, ਹਾਂਜੀ।
ਹਾਂ ਹਾਂ, ਇਹ ਵੀ ਗੱਲ ਤੇਰੀ ਬਿਲਕੁਲ ਠੀਕ ਆ।
ਉਹ ਭਰਾ ਵੀਰਾ ਵੀ ਬੋਲਣਾ।
One two three start.
ਹਾਂ ਹਾਂ, ਇਹ ਵੀ ਗੱਲ ਤੇਰੀ ਠੀਕ ਹੈ।
ਉਹ ਭਰਾਵਾ ਵੀਰੇ ਬੋਲਣ ਵੀਰੇ ਵੀਰੇ ਹਾਂ ਹਾਂ ਵੀਰੇ, ਆ ਵੀ ਤੇਰੀ ਗੱਲ ਬਿਲਕੁਲ ਸਹੀ ਆ।
ਨਹੀਂ ਬੋਲਣਾ। ਆ ਅੱਛਾ ਵੀਰ, ਵੀਰ ਰਹਿ ਗਿਆ ਵਾ।
ਕੀ ਕਰਦੇ ਉਹ
ਹਾਂ ਹਾਂ ਵੀਰੇ, ਚਲੇ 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 ਚਲੋ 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 ਚਲੋ।
ਕੀ ਆ?
ਹਾਂ ਹਾਂ ਵੀਰੇ, ਇਹ ਵੀ ਗੱਲ ਤੇਰੀ ਠੀਕ ਆ।
ਹਾਂ ਹਾਂ ਵੀਰੇ, ਆ ਵੀ ਹਾਂ ਹਾਂ ਵੀਰੇ, ਆ ਵੀ ਤੇਰੀ ਗੱਲ ਸਹੀ ਆ। ਹਾਂ ਹਾਂ, ਇਹ ਵੀ ਗੱਲ ਸਹੀ।
ਇਹ ਵੀ ਤੇਰੀ ਗੱਲ। ਹਾਂ ਹਾਂ ਵੀਰੇ,
ਮੈਂ ਹੁਣ ਟੇਕ ਨਹੀਂ ਲੈਣਾ। ਚਲੋ ਹਾਂ, ਚਲੋ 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 ਚਲੋ।
ਰੁਕੋ, ਮੈਨੂੰ ਆਸਾਨ ਦਿਆ।
One two three start.
ਹਾਂ ਹਾਂ ਵੀਰੇ, ਇਹ ਵੀ ਤੇਰੀ ਗੱਲ ਸਹੀ ਹੈ।
ਓਏ ਯਾਰ, ਸਪੇਸ ਨਹੀਂ ਪਾਣਾ।
ਹਾਂ ਹਾਂ,
ਹਾਂ ਹਾਂ ਵੀਰੇ, ਇਹ ਵੀ ਤੇਰੀ ਗੱਲ ਸਹੀ ਹੈ। ਹਾਂ ਹਾਂ ਵੀਰੇ, ਇਹ ਵੀ ਤੇਰੀ ਗੱਲ ਐ ਨਹੀਂ। ਹਾਂ ਹਾਂ ਵੀਰੇ, ਇਹ ਵੀ ਤੇਰੀ ਗੱਲ, ਏਦਾਂ ਰੁਕਣਾ ਨਹੀਂ। ਹਾਂ ਹਾਂ ਵੀਰੇ, ਇਹ ਵੀ ਤੇਰੀ ਗੱਲ ਸਹੀ ਹੈ।
ਠੀਕ ਹੈ, ਚਲੋ।
ਕੰਟੀਨਿਊ। One two three start.
ਹਾਂ ਹਾਂ ਵੀਰੇ, ਇਹ ਵੀ ਤੇਰੀ ਗੱਲ ਸਹੀ ਹੈ।
ਉਹ ਆਪਣਾ ਕਾਲਾ ਨਹੀਂ ਬੈਠਾ?
ਇੱਧਰ ਨਹੀਂ, ਉਧਰ ਸਿੱਧਾ।
ਆਹੋ, ਤੂੰ ਇੱਧਰ ਹੋ ਫਿਰ ਤਾਂ ਹੀ ਦੇਖੂੰਗਾ ਉਧਰ।
ਇਹ ਨਹੀਂ, ਇੱਧਰ ਦੇਖ ਲੈ, ਮੈਂ ਇੱਥੇ ਬਹਿਣਾਗਾ।
ਉਹ ਆਪਣਾ ਕਾਲਾ ਨਹੀਂ ਬੈਠਾ?
ਆਹੋ ਆਹੋ, ਠੀਕ ਹੈ।
ਨਹੀਂ, ਇਹ ਇਹ ਨਾ ਕਾਲਾ ਨਹੀਂ ਬੈਠਾ ਲਿਖਿਆ, ਉਹ ਆਪਣਾ ਕਾਲਾ ਨਹੀਂ ਬੈਠਾ।
ਆਹੋ, ਅੱਗੇ ਕੀ ਆ?
ਉਹ ਤੇ ਭੈਣ, ਫਿਰ ਉਸ ਤੋਂ ਬਾਅਦ ਭੈਣ ਨੇ ਬੋਲਣਾ,
ਕਿੱਥੇ ਭੈਣ?
ਹੂੰ ਉਹ ਕਾਲਾ ਹੀ ਆ।
ਭੈਣ ਨੇ ਕਹਿਣਾ ਹਾਂ ਹਾਂ ਉਹ ਕਾਲਾ ਹੀ ਹੈ। ਫਿਰ ਮੈਂ ਕਹਿਣਾ ਭੈਣੇ ਅੱਗੇ ਮੈਨੂੰ ਬੜੇ ਪਿਆਰ ਨਾਲ,
ਆਹੋ, ਇੱਕ ਮਿੰਟ ਰੁਕ ਜਾ, ਰੁਕ ਜਾ, ਰੁਕ ਰੁਕ। ਥੱਲੇ ਐਨਕ ਕਰ ਲਾ, ਐਨਕ ਥੱਲੇ ਕਰ ਲਾ, ਸਲਿੱਪ ਹੱਥ ਚੋਂ ਕੱਢ ਲਾ, ਸਲਿੱਪ ਪਿਛਲਾ ਲਾ। ਹੂੰ, ਸਟਾਰਟ। ਚੱਲ।
ਉਹ ਆਪਣਾ ਕਾਲਾ ਨਹੀਂ ਬੈਠਾ।
ਹਾਂ ਹਾਂ ਵੀਰੇ, ਕਾਲਾ ਹੀ ਆ।
ਉਹ ਭਰਾ, ਉਧਰ ਦੇਖੋ, ਉਧਰ ਦੇਖਣਾ ਵਾ। ਉਹ ਇੱਧਰ ਕਹਿਣ ਦਿਆ, ਤੁਸੀਂ ਇੱਧਰ ਕੀ ਆ?
ਕਿੱਧਰ ਵੇਖਦਾ? ਕਿੱਧਰ ਕਿੱਧਰ?
ਉਹ ਇੱਧਰ ਬੈਠਾ ਕਾਲਾ,
ਡਾਇਰੈਕਟਰ ਗਲਤ ਆ ਬੰਦਾ, ਉਹ
ਤਾਂ
ਉਹ ਕਾਲਾ ਨਹੀਂ, ਮੈਂ ਤੇ ਤੁਹਾਨੂੰ ਕਹਿੰਦਾ ਇੱਧਰ ਬੈਠਾ ਕਾਲਾ।
ਦੱਸਦਾ ਹੀ ਨਹੀਂ
ਉਹ
ਮੇਰੇ ਨੇ ਉਹ ਮੰਜੀ ਤੇ ਕਾਲਾ ਬੈਠਾ, ਠੀਕ ਆ। ਅੱਖਾਂ ਤੇ ਆਉਂਦੀਆਂ ਤੇਰੀਆਂ ਅੱਖਾਂ ਇੱਧਰ
ਮੇਰਾ
ਵੀ ਉਧਰ ਧੋਣਾ ਹੀ ਉਧਰ ਹੀ ਘੁਮਾਣੀ ਆ।
ਆਉਂਦੀਆਂ ਵਾ, ਉਹਦੀਆਂ ਸਰੋਂ ਇੱਧਰ ਆਉਂਦੀਆਂ ਵਾ।
ਹੁਣ ਮੈਂ ਬੋਲਣਾ,
ਹਾਂ, ਫਿਰ ਦੁਬਾਰਾ ਲੈਣਾ ਪੈਣਾ ਸੂਟ ਮੈਨੂੰ।
ਇਹਨੂੰ ਰਹਿਣ ਦੇਣਾ ਨਾ।
ਨਹੀਂ।
Two three start.
ਉਹ ਆਪਣਾ ਕਾਲਾ ਨਹੀਂ ਬੈਠਾ।
ਹਾਂ ਹਾਂ ਵੀਰੇ, ਆਪਣਾ ਕਾਲਾ ਹੀ ਹੈ।
ਬਸ ਠੀਕ।
ਇਹ ਪੈ ਕਰ ਲੈਂਦਾ, ਹੁਣ ਕੱਟਿਆ ਹੈ ਫਿਰ
ਆ
ਮੈਂ ਕਹਣਾ
ਕੀ ਦੱਸਾਂ,
ਸਿੰਪਲ ਹੀ ਹੈ। ਚਲੋ ਉਹ ਚਲੋ ਏ, ਕੀ ਕਾ ਕੀ ਮਿੱਟੀ ਪਵਾਇਆ ਕੀ ਹੈ?
ਇਹ ਬਿਹਾਈਂਡ the ਸੀਨ
ਭੈਣੇ ਅੱਗੇ ਤੇ ਬੜੇ ਚਾਵਾਂ ਨਾਲ ਮਿਲਦਾ ਸੀ ਮੈਨੂੰ, ਹੁਣ ਇਹਨੂੰ ਕੀ ਹੋ ਗਿਆ?
ਬੋਲੋ,
ਬਸ
ਥੋੜੇ ਮੂੰਹ ਕਰੋ।
ਬਸ ਮੇਰਾ ਲੈ ਲੈਣਾ।
ਮੈਨੂੰ ਦੱਸਿਆ ਹੀ ਨਹੀਂ ਕਿ ਮੇਰਾ ਵੀ ਨਾਲ ਹੀ ਆ।
ਆਪੇ ਨੇ ਕੀ ਦੱਸਾਂ ਵੀਰੇ, ਹੁਣ ਤਾਂ ਸੋਟੀ ਨਾਲ ਹੀ ਚੱਲਦਾ। ਥੋੜਾ ਜਿਹਾ ਰਮੋਨ ਨਾਲ, ਠੀਕ ਆ। ਜਦੋਂ ਜੇ ਪਰਮਾਤਮਾ ਬੋਲਣਾ,
ਕੋਈ ਨਾ ਪਰਮਾਤਮਾ
ਇੱਕ ਮਿੰਟ ਬੈਠੀ
ਕੋਈ ਨਾ ਪਰਮਾਤਮਾ ਸਭ ਸਹੀ ਕਰੂਗਾ, ਹੱਥ ਜੋੜ ਕੇ ਤਾਂ ਉਹਨੂੰ ਦੇਖ, ਠੀਕ ਆ।
ਦੇਖ ਲਓ ਕੀ ਹਾਲ ਹੁੰਦਾ ਹੈ ਅਨਾੜੀ ਬੰਦੇ ਦਾ।
ਚੱਲ ਚੱਲ ਚੱਲ।
ਡੇਢ ਘੰਟਾ ਹੋ ਗਿਆ ਨਿੱਕਾ ਜਿਹਾ ਛੋੜ ਦਿੰਦੇ ਤੇ ਤੁਸੀਂ ਵੀਡੀਓ ਲਾਈਕ ਨਹੀਂ ਨਾ ਕਰਦੇ। ਦੇਖ ਲਓ ਕਿੰਨੀ ਮਿਹਨਤ ਲੱਗਦੀ ਹੈ ਨਾ, ਲਾਈਕ ਲੂਕ ਕਰਦਿਆ ਕਰੋ ਵੀਡੀਓ ਯਾਰ। ਇਹ ਤੁਸੀਂ ਨਲਾਇਕ ਬੰਦੇ, ਬੜੇ ਨਲਾਇਕ ਮੈਂ ਆਰਟਿਸਟ ਫੜੇ ਆ,
ਕੋਈ ਨਾ ਭੈਣੇ,
ਓਏ ਓਏ।
ਮਿੱਟੀ ਕਰਾਉਂਦੇ ਆ, ਜਖਣਾ ਪੁੱਟਦੇ ਪਏ ਆ ਟਰੈਕਟਰ ਦੀ
ਕੋਈ ਨਾ ਭੈਣੇ, ਹੌਸਲਾ ਰੱਖੋ, ਪ੍ਰਮਾਤਮਾ ਸਭ ਸਹੀ ਕਰੂਗਾ।
ਏਦਾਂ।
ਗੱਲਬਾਤ ਐਂਡ।
ਹਾਂ ਦੇ ਬੁੜੇ ਲੈਣ ਤੇ ਆਉਂਦੇ ਬੰਦੇ ਆਪਣੇ।
ਕੀ ਦੱਸਾਂ ਵੀਰੇ, ਕਾਲਾ ਤੇ ਬਸ।
ਬੋਲਿਆ ਨਹੀਂ।